ਮੋਟੇ ਹੋਣੀਂ ਪ੍ਰੈਕਟਿਸ ਲਾਉਣ ਲਈ ਪੌਂਪੀ ਹੋਣੀਂ ਗੇੜਾ ਦੇ ਕੇ ਆਏ ਗਰਾਊਂਡ ਦਾ ਵੀ ਤਿਆਰੀ ਆ। ਹੁਣ ਗੁਰੀ ਖਕਰਾਣੇ ਹੋਣੀਂ ਕਹਿੰਦੇ ਰਨਿੰਗ ਲਾਉਣਗੇ ਤੇ ਪਿੱਛੇ ਗਿੰਦਰ ਹੋਣੀਂ, ਬਾਵੇ ਹੋਣੀਂ ਤਾਂ ਕਹਿੰਦੇ ਭੱਜੇ ਆਉਂਦੇ ਆ। ਲਓ ਵੀ ਬਿੱਲੇ ਹੋਣਾਂ ਨੇ ਸਟਾਰਟ ਕਰਤੀ ਆ, ਉਹ ਵਾੜੇ ਵਾਲੇ ਵੀ ਆਏ ਆ ਭੱਜੇ। ਮੁੰਡੇ ਕਹਿੰਦੇ ਗਰਾਊਂਡ ਦਾ ਗੇੜਾ ਲਾਉਣ ਲੱਗ ਗਏ ਆ, ਹੁਣ ਸਾਰੇ ਭੱਜਣ ਲੱਗ ਗਏ ਆ। ਕਬੱਡੀ ਕੈਂਪ ਚੂਹੜ ਚੱਕ, ਕੋਚ ਸੋਨੀ ਕਰੋੜਪੁਰ। ਅੱਜ ਕਹਿੰਦੇ ਮੀਂਹ ਪਿਆ ਕਰਕੇ ਗਰਾਊਂਡ ਗਿੱਲਾ ਸੀ, ਅੱਜ ਮੰਡੀ ਦੇ ਵਿੱਚ ਸਾਰਿਆਂ ਨੂੰ ਸੱਦ ਲਿਆ ਤੇ ਛਪਾਟੇ ਲਾਉਣੇ ਆ। ਛਪਾਟੇ ਵੀ ਕਾਹਦੇ, 150-150 ਛਪਾਟਾ ਲਾਉਣਾ ਤੇ ਗੁਰੀ ਹੋਣੀਂ ਕਹਿੰਦੇ ਸਿਰਾ ਕਰਾਈ ਜਾਂਦੇ, ਨੱਚਦੇ ਫਿਰਦੇ ਆ ਸਾਰੇ। ਸੱਦੇ ਵਾਲੀਏ ਰਾਜੂ ਹੋਣੀਂ ਵੀ ਅੱਜ ਕਹਿੰਦੇ ਆਏ ਵੇ ਆ ਸੱਦੇ ਵਾਲੇ ਦੀ ਟੀਮ ਲੈ ਕੇ, ਉਹ ਛਪਾਟੇ ਲਾ ਰਹੇ ਆ ਬਲਕਾਰ ਹੋਣੀਂ। ਲਓ ਜੀ, ਕਹਿੰਦੇ ਗੁਰੀ ਹੁਣਾਂ ਦੇ ਉੱਤੇ ਕੋਚ ਸਾਹਿਬ ਆਪ ਖੜ੍ਹੇ ਆ ਡੰਡਾ ਲੈ ਕੇ, ਕਹਿੰਦੇ ਵੀ ਹੁਣ ਤੁਸੀਂ ਸਾਹ ਲੈ ਕੇ ਦਿਖਾਇਓ। ਲਓ ਜੀ, ਕਹਿੰਦੇ ਇਹਨਾਂ ਦੇ ਮੁੰਡੇ ਦਾ 100-100 ਛਪਾਟਾ ਹੋ ਗਿਆ ਰਾਜੂ ਹੋਣੀਂ ਕਹਿੰਦੇ। ਲਓ ਛਪਾਟਿਆਂ ਤੋਂ ਬਾਅਦ ਕਹਿੰਦੇ ਹੁਣ ਅੱਧੀਆਂ ਬੈਠਕਾਂ ਮਾਰਨੀਆਂ, ਇਹ ਵੀ 50-50 ਬੈਠਕਾਂ ਮਾਰਨੀਆਂ। ਹੁਣ ਮੁੰਡੇ ਕਹਿੰਦੇ ਪੂਰਾ ਪੱਟਾਂ ਦਾ ਜ਼ੋਰ ਲੱਗਾ ਪਿਆ, ਕਹਿੰਦੇ ਬਾਈ ਛਪਾਟਿਆਂ ਨਾਲ ਸਾਡਾ ਬਾਹਲਾ ਜ਼ੋਰ ਲੱਗ ਗਿਆ ਵਾ। ਹੁਣ ਰਾਜੂ ਹੋਣੀਂ ਅੱਧੀ ਅੱਧੀ ਬੈਠਕ ਮਾਰ ਰਹੇ ਆ। ਇਹ ਤੋਂ ਬਾਅਦ 'ਚ ਹੁਣ ਫੌਜੀ ਹੁਣਾਂ ਨੇ ਸਟਾਰਟ ਕਰਤੀਆਂ। ਫੌਜੀ ਹੁਣਾਂ ਨੇ ਕਰਤੀਆਂ ਸੀ ਪੂਰੀਆਂ ਬੈਠਕਾਂ ਸਟਾਰਟ ਮੋਟੇ ਹੁਣਾਂ ਨੇ। ਲਓ ਵੀ ਮੋਟਿਆ 50 ਲਾਉਣੀਆਂ, ਕਾਇਮ ਹੋ ਜਾ। ਕੱਲ੍ਹ ਮੋਟੇ ਹੋਣੀਂ ਸ਼ੋਅ ਮੈਚ ਵੀ ਖੇਡ ਕੇ ਆ। ਬਾਕੀ ਆ ਸੁਖਬੀਰ ਮਨਸੂਰ ਵਾਲਾ, ਮਨਸੂਰ ਦੇਵੇ ਵਾਲਾ ਵੀ ਕਹਿੰਦੇ ਪੂਰੀਆਂ ਬੈਠਕਾਂ ਲਾ ਰਿਹਾ। ਲਓ ਜੀ, ਇਹ ਤੋਂ ਬਾਅਦ 'ਚ ਸਾਰਿਆਂ ਨੇ ਬੈਠ ਗਏ ਲਾਈਨ 'ਚ, ਕਿਉਂਕਿ ਹੁਣ ਡਾਈਟ ਵੰਡੀ ਜਾਣੀ ਹੈ। ਲਓ ਜੀ, ਸਭ ਤੋਂ ਪਹਿਲਾਂ ਛੋਲੇ ਵੰਡੇ ਗਏ ਤੇ ਅੱਜ ਇਹ ਤੋਂ ਬਾਅਦ 'ਚੋਂ ਕੇਲੇ ਵੰਡੇ ਗਏ। ਜੋ ਕੇਲਿਆਂ ਦੀ ਸੇਵਾ ਸੀਗੀ ਉਹ ਸਾਡੇ ਸੋਨੀ ਕਬੱਡੀ ਖਿਡਾਰੀ, ਪੁਰਾਣਾ ਕਬੱਡੀ ਖਿਡਾਰੀ ਆ ਸੋਨੀ ਖੋਸੇ ਵੱਲੋਂ ਕੀਤੀ ਗਈ ਆ ਕੇਲਿਆਂ ਦੀ ਸੇਵਾ। ਤੇ ਦੁੱਧ ਦੀ ਸੇਵਾ ਤਾਂ ਅੱਜ ਸਾਰੇ ਦੁੱਧ ਆ ਜਿਹੜਾ ਉਹ ਨਗਰ ਦੇ ਵਿੱਚੋਂ ਘਰਾਂ 'ਚੋਂ ਇਕੱਠਾ ਕਰਕੇ ਲਿਆਉਣੇ, ਕਿਉਂਕਿ ਅੱਜ ਸ਼ਨੀਵਾਰ ਆ। ਲਓ ਜੀ, ਮੁੰਡਿਆਂ ਨੂੰ ਸ਼ੱਕਰ ਪਾ ਕੇ ਦੁੱਧ ਪਿਆਇਆ ਗਿਆ ਵਾ ਤੇ ਮੁੰਡੇ।